ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਨੀ ਸਰਕਾਰ ਤੇਰੇ ਕੰਮ ਨਿਕੰਮੇ, ਨੀ ਸਰਕਾਰ ਤੇਰੇ ਕੰਮ ਨਿਕੰਮੇ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ।
ਅਸੀਂ ਘੱਟੋ ਘੱਟ 8-10 ਸਾਲ ਤੋਂ ਇੱਥੇ ਕੰਮ ਕਰਦੇ ਆ ਰਹੇ ਹਾਂ ਤੇ ਸਾਨੂੰ ਇੱਕ ਮਹੀਨਾ ਪਹਿਲਾਂ ਇੱਕ ਨੋਟਿਸ ਦਿੱਤਾ ਗਿਆ ਵੀ ਕਹਿੰਦੇ ਤੁਹਾਨੂੰ ਅਸੀਂ ਤੁਹਾਡੀ ਜਗ੍ਹਾ ਬੰਦੇ ਹੋਰ ਰੱਖਣੇ।
ਸਾਡੇ ਕੱਢੇ ਹੋਏ ਸਟੋਰ ਵਾਲੇ ਸਾਥੀ ਬਹਾਲ ਕਰੋ। punjab sarkar ਮੁਰਦਾਬਾਦ।
ਉਸ FIR ਦੇ ਜਿਹੜੀ ਰਿਪੋਰਟ ਹੈ 11ਵੇਂ ਮਹੀਨੇ ਪੇਸ਼ ਹੋਈ ਹੈ ਤੇ ਉਹਦੇ ਵਿੱਚ ਸਾਫ਼-ਸਾਫ਼ ਇੱਕ ਜ਼ਾਹਿਰ ਕੀਤਾ ਗਿਆ ਹੈ ਵੀ ਆਹ ਆਹ ਬੰਦੇ ਜ਼ਿੰਮੇਵਾਰ ਆ ਤੇ ਗੁਨੇਗਾਰ ਹੈ ਜਿਹੜੇ ਇਸ FIR ਦੇ ਵਿੱਚ ਆਉਂਦੇ ਆ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਨੀ ਸਰਕਾਰ ਤੇਰੇ ਕੰਮ
ਖੁਰਦ-ਬੁਰਦ ਕੀਤੀ ਆ ਤੇ ਉਹਦੇ ਵਿੱਚ ਕੋਈ ਸਾਡਾ ਦੋਸ਼ ਨਹੀਂਗਾ। ਆ ਸਾਡੇ ਕੋਲ FIR ਦੀਆਂ ਸਭ ਕਾਪੀਆਂ, ਇਹਦੇ ਵਿੱਚ ਸਾਡਾ ਕਿਤੇ ਕੋਈ ਨਾਂ ਨਹੀਂ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ ਤੁਹਾਡੀ?
ਅਸੀਂ ਸਟੋਰ ਦੇ ਵਰਕਰ ਸਾਥੀ ਹਾਂ ਜੀ, ਸਾਡੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਯੂਨੀਅਨ, ਤੇ ਅਸੀਂ ਘੱਟੋ ਘੱਟ 8-10 ਸਾਲ ਤੋਂ ਇੱਥੇ ਕੰਮ ਕਰਦੇ ਆ ਰਹੇ ਹਾਂ ਤੇ ਸਾਨੂੰ ਇੱਕ ਮਹੀਨਾ ਪਹਿਲਾਂ ਇੱਕ ਨੋਟਿਸ ਦਿੱਤਾ ਗਿਆ ਵੀ ਕਹਿੰਦੇ ਤੁਹਾਨੂੰ ਅਸੀਂ ਤੁਹਾਡੀ ਜਗ੍ਹਾ ਬੰਦੇ ਹੋਰ ਰੱਖਣੇ ਸਾਡੇ ਠੇਕੇਦਾਰ ਵੱਲੋਂ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੋ ਇੱਥੇ ਕਾਰਵਾਈ ਪਹਿਲਾਂ ਹੋਈ ਸੀ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇੱਕ ਅਫਸਰ ਨੇ ਸਮਾਨ ਦੀ ਖੁਰਦ-ਬੁਰਦ ਕੀਤੀ ਆ ਤੇ ਉਹਦੇ ਵਿੱਚ ਕੋਈ ਸਾਡਾ ਦੋਸ਼ ਨਹੀਂਗਾ। ਆ ਸਾਡੇ ਕੋਲ FIR ਦੀਆਂ ਸਭ ਕਾਪੀਆਂ, ਇਹਦੇ ਵਿੱਚ ਸਾਡਾ ਕਿਤੇ ਕੋਈ ਨਾਂ ਨਹੀਂ ਤੇ ਸਾਨੂੰ ਐਵੇਂ ਕੱਢਿਆ ਜਾ ਰਿਹਾ ਜੀ।
ਜੇਕਰ ਇਹ ਵਿਭਾਗ ਤੁਹਾਨੂੰ ਵਾਪਸ ਨਹੀਂ ਰੱਖਦਾ ਤਾਂ ਤੁਹਾਡਾ ਅਗਲਾ ਕਾਰਵਾਈ ਕੀ ਹੋਏਗੀ?
ਅਗਲਾ ਜੋ ਸਾਡਾ ਫੈਸਲਾ ਕਰੂ ਕਮੇਟੀ, ਤਾਂ ਅਸੀਂ ਸੰਘਰਸ਼ ਕਰਾਂਗੇ।
ਠੀਕ ਹੈ। ਅੱਜ ਤੁਹਾਡੇ ਨਾਲ ਇੱਥੇ ਛੋਟੇ ਛੋਟੇ ਬੱਚੇ ਵੀ ਆਏ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਐਡੀ ਠੰਡ ਦੇ ਵਿੱਚ ਤੁਸੀਂ ਆਪਦੇ ਬੱਚੇ ਲੈ ਕੇ ਆਏ ਹੋ, ਉਹਨਾਂ ਬਾਰੇ ਕੀ ਕਹੋਗੇ?
ਅਸੀਂ ਸਾਡੇ ਬੱਚੇ ਜੀ ਬੇਨਤੀ ਕਰਨ ਆਏ, ਇੱਕ ਇਹਨਾਂ ਅੱਗੇ ਅਰਜ਼ ਕਰਨ ਆਏ ਆ ਵੀ ਜੋ ਸਾਡੇ ਮਾਂ ਪਿਓ ਆ ਇਹਨਾਂ ਨੂੰ ਰੱਖਿਆ ਜਾਵੇ ਕੰਮ ਤੇ। ਜੇ ਸਾਨੂੰ ਇਸ ਕੰਮ ਤੇ ਨੌਕਰੀ ਤੇ ਦੁਬਾਰਾ ਇਹ ਨਹੀਂ ਰੱਖਣਗੇ ਤਾਂ ਸਾਡੇ ਬੱਚੇ ਇੱਥੇ ਹੀ ਬੈਠੇ ਰਹਿਣਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ ਤੁਹਾਡੀ?
ਮੇਰਾ ਨਾਮ Varinderpal Singh ji, Powercom and Transco contract workers union Punjab. ਅੱਜ ਅਸੀਂ ਮੁਕਤਸਰ ਸਟੋਰ ਦਾ ਇੱਕ ਮਸਲਾ ਬੜਾ ਗੰਭੀਰ ਆ ਇੱਥੋਂ ਦਾ, ਜਿਹਦੇ ਸਬੰਧ ਵਿੱਚ ਅਸੀਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਧਰਨਾ ਦਿੱਤਾ ਗਿਆ ਹੈ। ਇੱਥੇ ਇੱਕ ਦੂਸਰੇ ਮਹੀਨੇ ਸੈਂਟਰ ਸਟੋਰ ਵੱਲੋਂ ਕਾਰਵਾਈ ਕੀਤੀ ਗਈ ਤੇ ਇੱਕ ਇੱਥੇ ਸਮਾਨ ਦੀ ਖੁਰਦ-ਬੁਰਦ ਜਿਹੜੀ ਹੋਈ ਹੈ ਉਹਦੇ ਤੇ ਇੱਕ FIR ਦਰਜ ਕੀਤੀ ਗਈ ਸੀਗੀ। ਉਸ FIR ਦੇ ਜਿਹੜੀ ਰਿਪੋਰਟ ਹੈ 11ਵੇਂ ਮਹੀਨੇ ਪੇਸ਼ ਹੋਈ ਹੈ ਤੇ ਉਹਦੇ ਵਿੱਚ ਸਾਫ਼-ਸਾਫ਼ ਇੱਕ ਜ਼ਾਹਿਰ ਕੀਤਾ ਗਿਆ ਹੈ ਵੀ ਆਹ ਆਹ ਬੰਦੇ ਜ਼ਿੰਮੇਵਾਰ ਆ ਤੇ ਗੁਨੇਗਾਰ ਹੈ ਜਿਹੜੇ ਇਸ FIR ਦੇ ਵਿੱਚ ਆਉਂਦੇ ਆ। ਪਰੰਤੂ ਸਾਡੇ ਕੁਝ ਸਾਥੀ ਜਿਹੜੇ ਇੱਥੇ ਸਮਾਨ ਦੀ ਢੋਆ ਢਵਾਈ ਦੇ ਵਿੱਚ ਠੇਕੇਦਾਰ ਵੱਲੋਂ ਰੱਖੇ ਗਏ ਸੀ ਕੰਪਨੀ ਵੱਲੋਂ, ਤੇ ਉਹਨਾਂ ਨੂੰ ਇੱਕ ਠੇਕੇਦਾਰ ਅੱਜ ਚਿੱਠੀ ਕੱਢਦਾ ਹੈ ਵੀ ਇਹਨਾਂ ਨੂੰ ਨੋਟਿਸ ਦਿੱਤਾ ਜਾਂਦਾ ਵੀ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਆਪਣੀਆਂ ਡਿਊਟੀਆਂ ਤੋਂ ਫਾਰਗ ਕੀਤਾ ਜਾਂਦਾ ਹੈ, ਜੋ ਕਿ ਸਰਾਸਰ ਧੱਕਾ। ਜਿਹੜੀ ਇੱਕ ਸੈਂਟਰ ਸਟੋਰ ਵੱਲੋਂ ਕਮੇਟੀ ਬਣਾਈ ਗਈ ਹੈ ਮੈਨੇਜਮੈਂਟ ਦੀ, ਉਹਦੇ ਵਿੱਚ ਵੀ ਸਾਫ਼ ਲਿਖਿਆ ਗਿਆ ਵੀ ਜਿਹੜੇ ਇਹ ਬੰਦੇ ਹੈਗੇ ਆ ਜਿਹੜੇ FIR ਦੇ ਵਿੱਚ ਸ਼ਾਮਲ ਹੀ ਨਹੀਂਗੇ ਤੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾਣ। ਕਿਤੇ ਇਹ ਲਫ਼ਜ਼ ਨਹੀਂ ਲਿਖਿਆ ਗਿਆ ਉਹਨਾਂ ਦੀ ਇੱਕ ਰਿਪੋਰਟ ਦੇ ਵਿੱਚ ਵੀ ਇਹਨਾਂ ਨੂੰ ਨੌਕਰੀਆਂ ਤੋਂ ਫਾਰਗ ਕੀਤਾ ਜਾਵੇ, ਪਰੰਤੂ ਜਿਹੜਾ ਠੇਕੇਦਾਰ ਆ ਉਹਦੇ ਵੱਲੋਂ ਇੱਕ ਲੈਟਰ ਕੱਢੀ ਜਾ ਰਹੀ ਹੈ ਵੀ ਇਹਨਾਂ ਨੂੰ ਇੱਕ ਮਹੀਨੇ ਦਾ ਨੋਟਿਸ ਦੇ ਕੇ ਦਸੰਬਰ ਦੇ ਮਹੀਨੇ ਵਿੱਚ ਨੌਕਰੀਆਂ ਤੋਂ ਫਾਰਗ ਕੀਤਾ ਜਾ ਰਿਹਾ, ਜਿਹੜਾ ਕਿ ਠੇਕੇਦਾਰ ਵੱਲੋਂ ਸਰਾਸਰ ਧੱਕਾ ਹੈਗਾ। ਤੇ ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈਗੀ ਆ, ਉਹਨਾਂ ਨਾਲ ਅਸੀਂ ਵਾਰਤਾਲਾਪ ਕੀਤੀ ਇਸ ਮੈਟਰ ਤੇ। ਉਹ ਕਹਿੰਦੇ ਜੀ ਅਸੀਂ ਸਾਡੇ ਵੱਲੋਂ ਤਾਂ ਇਹ ਕਾਰਵਾਈ ਕੀਤੀ ਨਹੀਂ ਜਾ ਰਹੀ, ਇਹਦਾ ਠੇਕੇਦਾਰ ਵੱਲੋਂ ਨੋਟਿਸ ਦਿੱਤਾ ਜਾ ਰਿਹਾ। ਤੇ ਸਾਡੀ ਇਸ ਜਥੇਬੰਦੀ ਵੱਲੋਂ ਇੱਕ ਬੇਨਤੀ ਹੈਗੀ ਹੈ ਵੀ ਇਹ ਜਿਹੜਾ ਮਸਲਾ ਹੈਗਾ ਇਹਨੂੰ ਵਿਚਾਰਿਆ ਜਾਵੇ, ਤੇ ਨਹੀਂ ਤਾਂ ਇਹ ਤੋਂ ਵੱਡੇ ਜਿਹੜੇ ਸੰਘਰਸ਼ ਅਸੀਂ ਦਿੱਤੇ ਜਾਣਗੇ ਤੇ ਇਸ ਕਾਮਿਆਂ ਨੂੰ ਅਸੀਂ ਬਹਾਲ ਕਰ ਬਿਨਾਂ ਇੱਥੋਂ ਧਰਨਾ ਨਹੀਂ ਚੱਕਾਂਗੇ।
ਜੇਕਰ ਇਹਨਾਂ ਨੂੰ ਨੌਕਰੀ ਤੇ ਵਾਪਸ ਨਹੀਂ ਰੱਖਦੇ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਜੋ ਸਾਡੀ ਕਮੇਟੀ ਦਾ ਫੈਸਲਾ ਹੋਊਗਾ ਇੱਥੋਂ ਦੀ ਦਾ ਜਿਸ ਤਰ੍ਹਾਂ ਦਾ ਵੀ, ਅਸੀਂ ਉਹਨੂੰ ਤਨਦੇਹੀ ਨਾਲ ਨਿਭਾਵਾਂਗੇ ਤੇ ਇਸ ਸਟੋਰ ਦੇ ਸਾਥੀਆਂ ਨੂੰ ਜਿਹੜਾ ਹੈਗਾ ਬਹਾਲ ਕਰਾ ਕੇ ਹਟਾਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ ਤੁਹਾਡੀ?
ਮੇਰਾ ਨਾਮ Varinderpal Singh ji, Powercom and Transco contract workers union Punjab. ਅੱਜ ਅਸੀਂ ਮੁਕਤਸਰ ਸਟੋਰ ਦਾ ਇੱਕ ਮਸਲਾ ਬੜਾ ਗੰਭੀਰ ਆ ਇੱਥੋਂ ਦਾ, ਜਿਹਦੇ ਸਬੰਧ ਵਿੱਚ ਅਸੀਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਧਰਨਾ ਦਿੱਤਾ ਗਿਆ। ਇੱਥੇ ਇੱਕ ਦੂਸਰੇ ਮਹੀਨੇ ਸੈਂਟਰ ਸਟੋਰ ਵੱਲੋਂ ਕਾਰਵਾਈ ਕੀਤੀ ਗਈ ਤੇ ਇੱਕ ਇੱਥੇ ਸਮਾਨ ਦੀ ਖੁਰਦ-ਬੁਰਦ ਜਿਹੜੀ ਹੋਈ ਹੈ ਉਹਦੇ ਤੇ ਇੱਕ FIR ਦਰਜ ਕੀਤੀ ਗਈ ਸੀਗੀ। ਉਸ FIR ਦੇ ਜਿਹੜੀ ਰਿਪੋਰਟ ਹੈ 11ਵੇਂ ਮਹੀਨੇ ਪੇਸ਼ ਹੋਈ ਹੈ ਤੇ ਉਹਦੇ ਵਿੱਚ ਸਾਫ਼-ਸਾਫ਼ ਇੱਕ ਜ਼ਾਹਿਰ ਕੀਤਾ ਗਿਆ ਹੈ ਵੀ ਆਹ ਆਹ ਬੰਦੇ ਜ਼ਿੰਮੇਵਾਰ ਆ ਤੇ ਗੁਨੇਗਾਰ ਹੈ ਜਿਹੜੇ ਇਸ FIR ਦੇ ਵਿੱਚ ਆਉਂਦੇ ਆ। ਪਰੰਤੂ ਸਾਡੇ ਕੁਝ ਸਾਥੀ ਜਿਹੜੇ ਇੱਥੇ ਸਮਾਨ ਦੀ ਢੋਆ ਢਵਾਈ ਦੇ ਵਿੱਚ ਠੇਕੇਦਾਰ ਵੱਲੋਂ ਰੱਖੇ ਗਏ ਸੀ ਕੰਪਨੀ ਵੱਲੋਂ, ਤੇ ਉਹਨਾਂ ਨੂੰ ਇੱਕ ਠੇਕੇਦਾਰ ਅੱਜ ਚਿੱਠੀ ਕੱਢਦਾ ਹੈ ਵੀ ਇਹਨਾਂ ਨੂੰ ਨੋਟਿਸ ਦਿੱਤਾ ਜਾਂਦਾ ਵੀ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਆਪਣੀਆਂ ਡਿਊਟੀਆਂ ਤੋਂ ਫਾਰਗ ਕੀਤਾ ਜਾਂਦਾ ਹੈ, ਜੋ ਕਿ ਸਰਾਸਰ ਧੱਕਾ। ਜਿਹੜੀ ਇੱਕ ਸੈਂਟਰ ਸਟੋਰ ਵੱਲੋਂ ਕਮੇਟੀ ਬਣਾਈ ਗਈ ਹੈ ਮੈਨੇਜਮੈਂਟ ਦੀ, ਉਹਦੇ ਵਿੱਚ ਵੀ ਸਾਫ਼ ਲਿਖਿਆ ਗਿਆ ਵੀ ਜਿਹੜੇ ਇਹ ਬੰਦੇ ਹੈਗੇ ਆ ਜਿਹੜੇ FIR ਦੇ ਵਿੱਚ ਸ਼ਾਮਲ ਹੀ ਨਹੀਂਗੇ ਤੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾਣ। ਕਿਤੇ ਇਹ ਲਫ਼ਜ਼ ਨਹੀਂ ਲਿਖਿਆ ਗਿਆ ਉਹਨਾਂ ਦੀ ਇੱਕ ਰਿਪੋਰਟ ਦੇ ਵਿੱਚ ਵੀ ਇਹਨਾਂ ਨੂੰ ਨੌਕਰੀਆਂ ਤੋਂ ਫਾਰਗ ਕੀਤਾ ਜਾਵੇ, ਪਰੰਤੂ ਜਿਹੜਾ ਠੇਕੇਦਾਰ ਆ ਉਹਦੇ ਵੱਲੋਂ ਇੱਕ ਲੈਟਰ ਕੱਢੀ ਜਾ ਰਹੀ ਹੈ ਵੀ ਇਹਨਾਂ ਨੂੰ ਇੱਕ ਮਹੀਨੇ ਦਾ ਨੋਟਿਸ ਦੇ ਕੇ ਦਸੰਬਰ ਦੇ ਮਹੀਨੇ ਵਿੱਚ ਨੌਕਰੀਆਂ ਤੋਂ ਫਾਰਗ ਕੀਤਾ ਜਾ ਰਿਹਾ, ਜਿਹੜਾ ਕਿ ਠੇਕੇਦਾਰ ਵੱਲੋਂ ਸਰਾਸਰ ਧੱਕਾ ਹੈਗਾ।
ਤੇ ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈਗੀ ਆ, ਉਹਨਾਂ ਨਾਲ ਅਸੀਂ ਵਾਰਤਾਲਾਪ ਕੀਤੀ ਐ ਇਸ ਮੈਟਰ ਤੇ। ਉਹ ਕਹਿੰਦੇ ਜੀ ਅਸੀਂ ਸਾਡੇ ਵੱਲੋਂ ਤਾਂ ਇਹ ਕਾਰਵਾਈ ਕੀਤੀ ਨਹੀਂ ਜਾ ਰਹੀ, ਇਹਦਾ ਠੇਕੇਦਾਰ ਵੱਲੋਂ ਨੋਟਿਸ ਦਿੱਤਾ ਜਾ ਰਿਹਾ। ਤੇ ਸਾਡੀ ਇਸ ਜਥੇਬੰਦੀ ਵੱਲੋਂ ਇੱਕ ਬੇਨਤੀ ਹੈਗੀ ਹੈ ਵੀ ਇਹ ਜਿਹੜਾ ਮਸਲਾ ਹੈਗਾ ਇਹਨੂੰ ਵਿਚਾਰਿਆ ਜਾਵੇ, ਤੇ ਨਹੀਂ ਤਾਂ ਇਦੋਂ ਵੱਡੇ ਜਿਹੜੇ ਸੰਘਰਸ਼ ਅਸੀਂ ਦਿੱਤੇ ਜਾਣਗੇ ਤੇ ਇਸ ਕਾਮਿਆਂ ਨੂੰ ਅਸੀਂ ਬਹਾਲ ਕਰ ਬਿਨਾਂ ਇੱਥੋਂ ਧਰਨਾ ਨਹੀਂ ਚੱਕਾਂਗੇ।
ਜੇਕਰ ਇਹਨਾਂ ਨੂੰ ਨੌਕਰੀ ਤੇ ਵਾਪਸ ਨਹੀਂ ਰੱਖਦੇ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਜੋ ਸਾਡੀ ਕਮੇਟੀ ਦਾ ਫੈਸਲਾ ਹੋਊਗਾ ਇੱਥੋਂ ਦੀ ਦਾ ਜਿਸ ਤਰ੍ਹਾਂ ਦਾ ਵੀ, ਅਸੀਂ ਉਹਨੂੰ ਤਨਦੇਹੀ ਨਾਲ ਨਿਭਾਵਾਂਗੇ ਤੇ ਇਸ ਸਟੋਰ ਦੇ ਸਾਥੀਆਂ ਨੂੰ ਜਿਹੜਾ ਹੈਗਾ ਬਹਾਲ ਕਰਾ ਕੇ ਹਟਾਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ ਤੁਹਾਡੀ?
ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ, ਸਟੋਰਾਂ ਦਾ ਆਗੂ ਹਾਂ ਜੀ, PSPCL TSTCL contractor worker union Punjab. ਅਤੇ
ਅੱਜ ਇੱਥੇ ਤੁਹਾਡੇ ਇਕੱਠੇ ਹੋਣ ਦਾ ਕੀ ਕਾਰਨ ਹੈ ਜੀ?
ਸਾਡੇ ਇਕੱਠੇ ਹੋਣ ਦਾ ਇਹੀ ਕਾਰਨ ਹੈ, ਜੋ ਸਾਡੇ ਸ਼੍ਰੀ ਮੁਕਤਸਰ ਸਾਹਿਬ ਦੇ ਸਟੋਰ ਦੇ ਵਿੱਚ ਵਰਕਰ ਕੰਮ ਕਰਦੇ ਸੀਗੇ, ਉਹਨਾਂ ਨੂੰ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਨੋਟਿਸ ਕੱਢਿਆ ਗਿਆ ਹੈ ਹਟਾਉਣ ਬਾਰੇ, ਜਿਸ ਦੇ ਕਾਰਨ ਇਹ ਅੱਜ ਧਰਨਾ ਲਾਇਆ ਸੀ, ਜੋ ਕਿ ਇਹ ਸਾਥੀ 10 ਸਾਲਾਂ ਤੋਂ ਕੰਮ ਕਰਦੇ ਆ ਰਹੇ ਨੇ, ਕੋਈ ਬਿਨਾਂ ਕਸੂਰ ਤੋਂ, ਬਿਨਾਂ ਕਿਸੇ ਦੋਸ਼ ਤੋਂ। ਜੋ ਇੱਥੇ ਸਮਾਨ ਦੀ ਉਰਦ ਫੁਰਦ ਪਹਿਲਾਂ ਹੋਈ ਸੀ, ਇਹਨਾਂ ਸਾਥੀਆਂ ਦਾ ਕੋਈ ਕਸੂਰ ਨਹੀਂ, ਬੇਕਸੂਰ ਹਨ ਸਾਥੀ। ਜਿਹੜੇ ਕਸੂਰਵਾਰ ਸੀ ਉਹਨਾਂ ਨੇ ਤੁਰੰਤ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ। ਅੱਜ ਤੋਂ ਇੱਕ ਸਾਲ ਪਹਿਲਾਂ ਦੀ ਗੱਲ ਹੈ ਇਹ, ਜੋ ਕਿ ਅੱਜ ਹੁਣ ਇਹਨਾਂ ਨੇ ਮੈਨੇਜਮੈਂਟ ਨੇ ਚਾਹੇ ਠੇਕੇਦਾਰ ਨੇ ਇਹਨਾਂ ਨੂੰ ਚਿੱਠੀ ਕੱਢਤੀ ਹੈ ਕਿ ਤੁਸੀਂ ਇਸ ਤਰੀਕ ਨੂੰ ਕੰਮ 'ਤੇ ਨਹੀਂ ਆਉਣਾ। ਇਸੇ ਲਈ ਅਸੀਂ ਅੱਜ ਪਰਿਵਾਰਾਂ ਸਮੇਤ ਧਰਨੇ 'ਤੇ ਬੈਠੇ ਹਾਂ। ਅਸੀਂ ਸਰਕਾਰ ਨੂੰ ਅਤੇ ਮੈਨੇਜਮੈਂਟ ਨੂੰ ਇਹੀ ਦੱਸਣਾ ਚਾਹੁੰਦੇ ਹਾਂ, ਜਿਹੜਾ ਸਰਕਾਰ ਆਂਹਦੀ ਸੀ ਅਸੀਂ ਘਰ ਘਰ ਨੌਕਰੀ ਦੇਵਾਂਗੇ ਅਤੇ ਕੰਮ ਪੱਕਾ ਦੇਵਾਂਗੇ, ਅੱਜ ਉਹੀ ਜੋ ਸਾਡਾ ਕੱਚਾ ਪਿੱਲਾ ਰੁਜ਼ਗਾਰ ਹੈ ਖੋਹਿਆ ਜਾ ਰਿਹਾ। ਸਾਨੂੰ ਮਜਬੂਰੀ ਦੇ ਵਿੱਚ ਸੜਕਾਂ 'ਤੇ ਆਉਣਾ ਪੈਂਦਾ ਅਤੇ ਧਰਨੇ ਲਾਉਣੇ ਪੈਂਦੇ ਹੈ। ਇਹੀ ਸਾਡੀ ਬੇਨਤੀ ਹੈ ਕਿ ਜੋ ਸਾਡੇ ਸਾਥੀ ਤਿੰਨ ਹਟਾਏ ਜਾ ਰਹੇ ਹਨ, ਉਹਨਾਂ ਨੂੰ ਬਹਾਲ ਦੁਬਾਰਾ ਕੀਤਾ ਜਾਵੇ, ਜੋ ਨੋਟਿਸ ਜਾਰੀ ਕੀਤਾ ਅਤੇ ਉਹ ਰੱਦ ਕੀਤਾ ਜਾਵੇ। ਧੰਨਵਾਦ।